ਡੇਰਾ ਬਾਬਾ ਨਾਨਕ ਵਿਖੇ ਮੇਲਾ ਸ਼੍ਰੀ ਚੋਲਾ ਸਾਹਿਬ ਨੂੰ ਲੈ ਕੇ ਤਿਆਰੀਆਂ ਜ਼ੋਰ ਨਾਲ ਚੱਲ ਰਹੀਆਂ ਹਨ। ਗੁਰਦੁਆਰਾ ਸ੍ਰੀ ਚੋਲਾ ਸਾਹਿਬ ਦੀ ਸਾਂਭ ਸੰਭਾਲ ਲਈ ਬਾਬਾ ਅਵਤਾਰ ਸਿੰਘ ਜੀ ਬੇਦੀ ਸੋਲ੍ਹਵੀਂ ਪੀੜ੍ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਹਰ ਸਾਲ ਹੁਸ਼ਿਆਰਪੁਰ ਦੇ ਖੰਡਾਲਾ ਸੈਣੀਆਂ ਤੋਂ ਸੰਗਤ ਪੈਦਲ ਚੱਲ ਕੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਡੇਰਾ ਬਾਬਾ ਨਾਨਕ ਪਹੁੰਚਦੀ ਹੈ। ਸ਼੍ਰੀ ਚੋਲਾ ਸਾਹਿਬ ਦੇ ਦਰਸ਼ਨ ਕਰਨ ਆਉਣ ਵਾਲੀਆਂ ਸੰਗਤਾਂ ਲਈ ਬਾਬਾ ਜੀ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ, ਤਾਂ ਕਿ ਮੱਥਾ ਟੇਕਣ ਆਉਣ ਵਾਲੀ ਸੰਗਤ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ। ਬਾਬਾ ਅਵਤਾਰ ਸਿੰਘ ਜੀ ਬੇਦੀ ਨੇ ਕਿਹਾ ਕਿ ਸੰਗਤ ਲਈ ਵਿਸ਼ਰਾਮ ਤੇ ਲੰਗਰ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਉਹਨਾਂ ਨੇ ਸੰਗਤ ਨੂੰ ਅਪੀਲ ਕੀਤੀ ਕਿ ਕੀਮਤੀ ਚੀਜ਼ਾਂ, ਗਹਿਣੇ ਆਦਿ ਆਪਣੇ ਨਾਲ ਲਿਆਉਣ ਤੋਂ ਬਚਣ ਅਤੇ ਬੜੇ ਹੀ ਸੁਚੱਜੇ ਢੰਗ ਨਾਲ ਸ਼੍ਰੀ ਚੋਲਾ ਸਾਹਿਬ ਦੇ ਦਰਸ਼ਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਵੀ ਮੌਜੂਦ ਸਨ।
ਗੁਰੂ ਰੂਪ ਸਾਧ ਸੰਗਤ ਜੀ, ਦਾਸ ਡੇਰਾ ਬਾਬਾ ਨਾਨਕ ਤੋਂ ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਅੰਸ਼ ਵਿੱਚੋਂ ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਰ ਸ਼੍ਰੀ ਚੋਲਾ ਸਾਹਿਬ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ। ਔਰ ਨਾਲ ਹੀ ਜੋ ਅੱਜ ਬੜੀ ਅਪਾਰ ਕਿਰਪਾ ਹੈ, ਜੋ ਡਿਸਟ੍ਰਿਕਟ ਹੁਸ਼ਿਆਰਪੁਰ, ਜੋ ਨਵਾਂ ਨਵਾਂ ਸ਼ਹਿਰ, ਗੜ੍ਹਸ਼ੰਕਰ ਤੇ ਆਪਣਾ ਕਠਿਆਲਾ ਸੈਣੀਆਂ ਤੋਂ ਹੋਰ ਸੰਗਤਾਂ ਇਕੱਤਰ ਹੋ ਕੇ ਜੋ ਰਸਤੇ ਵਿੱਚ ਵੀ ਮਿਲੀਆਂ ਨੇ, ਸਾਰੀਆਂ ਸੰਗਤਾਂ ਇਕੱਤਰ ਹੋ ਕੇ ਜੋ ਅੱਜ ਚਾਲੇ ਪਾਉਣਗੀਆਂ ਤੇ ਚਾਰ ਮਾਰਚ ਨੂੰ ਇੱਥੇ ਡੇਰਾ ਬਾਬਾ ਨਾਨਕ ਪੁੱਜਣਗੀਆਂ। ਔਰ ਬੜੀ ਅਪਾਰ ਕਿਰਪਾ ਹੋਈ ਹੈ ਜੋ ਕਿ ਇਹ ਸਾਲਾਨਾ ਜੋੜ ਮੇਲਾ ਹੈ। ਅੱਜ ਕਿਸੇ ਨੂੰ ਸ਼ਾਦੀ ਵਿਆਹ ਤੇ ਬੁਲਾਉਣਾ ਹੋਏ ਤੇ ਉਹਨੂੰ ਕਾਰਡ ਦੇਣਾ ਪੈਂਦਾ ਹੈ ਤੇ ਉਹਨੂੰ ਫੋਨ ਕਰਨਾ ਪੈਂਦਾ ਹੈ ਕਿ ਅਗਰ ਕੋਈ ਕਾਰਡ ਕਿਸੇ ਦੇ ਹੱਥ ਭੇਜ ਦਿਓ ਤੇ ਕਹਿ ਦਿੰਦੇ ਨੇ ਬਈ ਮੈਨੂੰ ਫੋਨ ਨਹੀਂ ਕੀਤਾ। ਤੇ ਇਹ ਗੁਰੂ ਨਾਨਕ ਸਾਹਿਬ ਦਾ ਐਸਾ ਕਿਰਪ ਐਸੀ ਕਿਰਪਾ, ਐਸਾ ਜੋੜ ਮੇਲਾ ਸਾਲਾਨਾ ਹੈ ਕਿ ਸੰਗਤਾਂ ਜਿਹੜੀਆਂ ਨੇ ਪਤਾ ਚੱਲ ਜਾਂਦਾ ਕਿ ਅੱਜ ਇੱਕ ਤਰੀਕ ਨੂੰ ਡੇਰਾ ਬਾਬਾ ਨਾਨਕ ਇੱਕ ਚਾਲੇ ਪਾਉਣੇ ਨੇ ਤੇ ਡਿਸਟ੍ਰਿਕਟ ਹੁਸ਼ਿਆਰਪੁਰ ਪਹੁੰਚ ਕੇ ਤੇ ਚਾਰ ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਣਾ ਹੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸੱਦਾ ਹੈ ਕਿ ਜਿਸ ਵਿੱਚ ਕਿ ਬੜੀ ਅਪਾਰ ਕਿਰਪਾ ਹੈ ਕਿ ਜੋ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਨਾਲ ਹੀ ਇੱਕ ਜਿਹੜੀ ਬੇਨਤੀ ਕਰਨੀ ਹੈ ਸਮੂਹ ਸਾਧ ਸੰਗਤ ਜੀ ਨੂੰ ਕਿ ਜਿੰਨੇ ਵੀ ਸੰਗਤ ਜਿਹੜੀ ਹੈ ਉਹ ਕੋਈ ਵੀ ਆਪਣੀ ਵੈਲਿਊਏਬਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀਆਂ ਜਿਹੜੀਆਂ, ਜਿਸ ਤਰ੍ਹਾਂ ਕਿ ਸੋਨਾ ਹੋ ਗਿਆ, ਗੋਲਡ ਹੋ ਗਿਆ, ਉਹ ਪਾ ਕੇ ਨਾ ਆਉਣ, ਕਿਉਂਕਿ ਆਪਣਾ ਕਿਉਂਕਿ ਸੰਗਤ ਦਾ ਰਸ਼ ਹੋਣਾ ਹੈ। ਗੁਰੂ ਮਹਾਰਾਜ ਕਿਰਪਾ ਕਰਨ।
ਕਿ ਉਹ ਆਪਣਾ ਇੱਥੇ ਆਰਾਮ ਨਾਲ, ਉਹਨਾਂ ਨੂੰ ਕੋਈ ਫਿਕਰ ਨਾ ਹੋਏ ਤੇ ਉਹ ਸਿੱਧੇ ਆਪਣੇ ਦਰਸ਼ਨ ਕਰਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਪ੍ਰਬੰਧ ਜੀ ਜਿਹੜੇ ਤੁਹਾਡੇ ਵੱਲੋਂ ਕੀਤੇ ਗਏ ਨੇ, ਉਹਨਾਂ ਬਾਰੇ ਜੀ?
ਪ੍ਰਬੰਧ ਜਿਹੜੇ ਦਾਸ ਉਹਨਾਂ ਵੱਲੋਂ ਕੀਤੇ ਗਏ ਹਨ ਜੀ, ਉਹ ਨਾਲ ਹੀ ਸੱਚਖੰਡ ਗੁਰੂ ਨਾਨਕ ਸਥਾਨ ਹੈ, ਜਿੱਥੇ ਅਖੰਡ ਪਾਠ ਸਾਹਿਬ ਜੀ ਦੀਆਂ ਲੜੀਆਂ ਚੱਲ ਰਹੀਆਂ ਨੇ ਮਹਾਰਾਜ ਲਾਸਟ ਚਾਲੀ ਪੰਤਾਲੀ ਸਾਲ ਤੋਂ। ਉੱਥੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ ਤੇ ਨਾਲ ਹੀ ਉੱਥੇ ਸੰਗਤਾਂ ਦੇ ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਨੇ ਤੇ ਇਹ ਉੱਥੇ ਜਿਹੜੇ ਨੇ ਸਾਰੇ ਚੌਵੀ ਘੰਟੇ ਦੇ ਪ੍ਰਬੰਧ ਨੇ। ਬਾਕੀ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਐਸਡੀਐਮ ਸਾਹਿਬ, ਐਸਡੀਓ ਸਾਹਿਬ ਔਰ ਆਪਣੇ ਡੀਐਸਪੀ ਸਾਹਿਬ ਔਰ ਆਪਣੇ ਜਿਹੜੇ ਐਸਐਚਓ ਸਾਹਿਬ ਔਰ ਨਾਲ ਈਐਮਓ ਸਾਹਿਬ ਤੇ ਕਮੇਟੀ ਘਰ ਦੇ ਈਐਮਓ ਸਾਹਿਬ ਤੇ ਡਾਕਟਰ ਲਾਈਨ ਵਿੱਚ ਸਿਵਲ ਵਿੱਚ ਐਸਐਮਓ ਸਾਹਿਬ, ਜੋ ਸਾਰਿਆਂ ਨੇ ਹੀ ਬੜੀ ਆਪਣਾ ਇਕੱਤਰਤਾ ਦੇ ਨਾਲ ਇੱਕ ਮੀਟਿੰਗ ਕੀਤੀ, ਜਿਸ ਵਿੱਚ ਕਿ ਸਾਰੇ ਹੀ ਪ੍ਰਬੰਧ ਉਹ ਕਹਿੰਦੇ ਨੇ ਕਿ ਅਸੀਂ ਸਾਰੇ ਦਿਲੋਂ ਜਾਨ ਨਾਲ ਇਹ ਗੁਰੂ ਮਹਾਰਾਜ ਦਾ ਜੋ ਸਾਲਾਨਾ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ, ਉਹਦੀ ਸੇਵਾ ਕਰਾਂਗੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ। ਦਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਇਹੀ ਅਰਦਾਸ ਕਰਦਾ ਹੈ ਕਿ ਮਹਾਰਾਜ, ਜੋ ਵੀ ਇਹ ਜੋੜ ਮੇਲਾ ਆਪ ਜੀ ਦਾ ਹਰ ਸਾਲ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਵੀ ਇਸ ਵਾਰ ਵੀ ਗੁਰੂ ਮਹਾਰਾਜ ਕਿਰਪਾ ਕਰਨ ਸਾਡੇ ਸਾਰਿਆਂ ਤੇ, ਸੋਹਣਾ ਜੋੜ ਮੇਲਾ ਮਨਾਇਆ ਜਾਏ। ਔਰ ਗੁਰੂ ਮਹਾਰਾਜ ਔਰ ਨਾਲ ਹੀ ਸਮੂਹ ਸੰਗਤਾਂ ਦੇ ਵਿੱਚ ਇਹ ਬੇਨਤੀ ਕਰਾਂਗਾ ਕਿ ਜੋ ਟਰੈਕਟਰ ਦੇ ਵਿੱਚ ਜ਼ਿਆਦਾ ਲਾਊਡ ਸਪੀਕਰ ਲਾ ਲੈਂਦੇ ਨੇ, ਜੋ ਕਿ ਇਹ ਗੁਰੂ ਘਰ ਦਾ ਇੱਕ ਬੜਾ ਸਾਲਾਨਾ ਜੋੜ ਮੇਲਾ ਹੈ, ਧਾਰਮਿਕ ਜੋੜ ਮੇਲਾ ਹੈ, ਜਿਸ ਵਿੱਚ ਕਿ ਸੰਗਤਾਂ ਗੁਰੂ ਘਰ ਦਰਸ਼ਨ ਕਰਨ ਆਉਂਦੀਆਂ ਹਨ। ਦਾਸ ਉਹਨਾਂ ਨੂੰ ਇਹ ਵੀ ਬੇਨਤੀ ਕਰੇਗਾ ਕਿ ਬਈ ਵੱਡੇ ਵੱਡੇ ਗੀਤ ਜਿਹੜੇ ਨੇ ਉਹ ਨਾ ਲਗਾਏ ਜਾਣ ਲਾਊਡ ਸਪੀਕਰਾਂ ਦੇ ਵਿੱਚ। ਇਹ ਤੋਂ ਚੰਗਾ ਹੈ ਕਿ ਆਪਾਂ ਗੁਰਬਾਣੀ ਸੁਣੀਏ। ਉਹਦੇ ਵਿੱਚ ਗੁਰਬਾਣੀ ਜਦੋਂ ਵੀ ਕੋਈ ਟਰੈਕਟਰ ਟਰਾਲੀਆਂ ਵਿੱਚ ਗੁਰਬਾਣੀ ਚੱਲ ਰਹੀ ਹੋਏ, ਕਿਉਂਕਿ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਇਹ ਬਾਣੀ ਨਾਲ ਜੁੜਾਂਗੇ ਤਾਂ ਹੀ ਸਾਨੂੰ ਅਸਲ ਦਰਸ਼ਨ ਹੋਣੇ ਨੇ। ਇਸ ਕਰਕੇ ਉਹਨਾਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਬਈ ਅਸੀਂ ਗੁਰੂ ਘਰ ਜਾ ਰਹੇ ਹਾਂ ਤੇ ਗੁਰੂ ਘਰ ਬੜੀ ਸ਼ਰਧਾ ਤੇ ਭਾਵਨਾ ਨਾਲ ਜਾਈਦਾ, ਐਦਾਂ ਗੀਤ ਨਹੀਂ ਲਾਉਣੇ। ਇਹ ਵੀ ਮੇਰੀ ਇੱਕ ਬੇਨਤੀ ਸਾਰੇ ਪ੍ਰਵਾਨ ਕਰਿਓ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੂਲ ਰਾਜਪੱਟੀ, Divya Punjab Tv, ਡੇਰਾ ਬਾਬਾ ਨਾਨਕ।